ਹਾਂਜੀ ਦੋਸਤੋ, ਆ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਦੋਸਤੋ, ਇਹ rakhbagh near railway station ludhiana ਦੀ ਹੈ ਦੋਸਤੋ, ਜਿੱਥੇ ਕਿ ਇੰਨੀ ਸ਼ਾਨਦਾਰ ਰੋਡ ਬਣੀ ਹੈ। ਉਹ ਦੇਖ ਲਓ, ਏਡੀ ਸ਼ਾਨਦਾਰ ਰੋਡ ਬਣੀ ਹੈ। ਜਿਨ੍ਹਾਂ ਨੇ ਇਹ ਸੜਕ ਬਣਾਈ ਹੈ, ਇਹਨਾਂ ਨੂੰ ਐਡੀ ਕਿ ਨਹੀਂ ਸ਼ਰਮ ਆਈ ਕਿ ਮੂਹਰੇ ਹੀ ਸੜਕ ਦੇ ਨਾਲ ਥੋੜ੍ਹਾ ਜਿਹਾ ਟੁਕੜਾ ਜਿਹੜਾ ਲੱਗ ਰਿਹਾ ਵਾ, ਉਹ ਥੋੜ੍ਹਾ ਜਿਹਾ ਖਰਾਬ ਸੀਗਾ, ਇੱਥੇ ਇਹਨਾਂ ਨੇ ਨੇ ਕੋਈ ਸੜਕ ਨਹੀਂ ਬਣਾਈ। ਥੋੜ੍ਹੇ ਦਿਨ ਬੀਤਣ ਤੋਂ ਬਾਅਦ ਦੋਸਤੋ ਇੱਥੇ ਪੈਚ ਲਗਾਇਆ ਜਾ ਰਿਹਾ ਦੋਸਤੋ। ਆਹ ਦੇਖ ਲਓ, ਆਹ ਨਗਰ ਨਿਗਮ ਦੀ ਦੋਸਤੋ ਗੱਡੀ ਖੜੀ ਹੈ। ਆਹ ਰੇਲਵੇ ਸਟੇਸ਼ਨ ਨੂੰ ਦੋਸਤੋ ਰਾਹ ਜਾਂਦਾ ਵਾ ਤੇ ਆਹ ਖੱਡੇ ਦੇਖ ਲਓ ਕਿੰਨੇ ਆ। ਜਦੋਂ ਮੈਂ ਗੱਲਬਾਤ ਇਹਨਾਂ ਨਾਲ ਕੀਤੀ ਤਾਂ ਇਹਨਾਂ ਦੇ ਕਰਮਚਾਰੀ ਨੇ ਸਾਨੂੰ ਦੱਸਿਆ ਕਿ ਇਹ ਜਿਹੜਾ ਰਾਹ ਵੀ ਹੈ, ਇਹ 'ਤੇ ਵੀ ਪੈਚ ਲਗਾਏ ਜਾਣਗੇ, ਇਹ ਵੀ ਜਿਹੜੀ ਹੈ ਰਿਪੇਅਰ ਹੋਏਗੀ। ਵੀਡੀਓ ਪੂਰਾ ਦੇਖਿਓ, ਵੀਡੀਓ ਤੇ ਦੋ ਪਾਰਟ ਨੇ, ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿੰਨਾ ਵੱਡਾ ਝੂਠ ਬੋਲਿਆ ਗਿਆ ਹੈ ਇਸ ਵੀਡੀਓ ਦੇ ਵਿੱਚ। ਆਹ ਸੜਕ ਹੁਣੇ ਬਣੀ ਹੈ, ਇੰਨੀ ਸ਼ਾਨਦਾਰ ਸੜਕ ਬਣੀ ਹੈ, ਉਹਦੇ ਨਾਲ ਹੀ ਦੇਖ ਲਓ, ਬਸ ਆਹ ਥੋੜ੍ਹੀ ਜਗ੍ਹਾ ਤੇ ਪੈਚ ਲਗਾਉਣ ਵਾਸਤੇ ਇਹ ਸਪੈਸ਼ਲ ਗੱਡੀ ਬੁਲਾਈ ਗਈ ਹੈ। ਆਹ ਦੇਖ ਲਓ, ਪੈਚ ਲੱਗਦਾ ਪਿਆ। ਇੱਥੇ ਮੈਂ ਥੋੜ੍ਹੀ ਗੱਲਬਾਤ ਕੀਤੀ ਹੈ ਅੰਕਲ ਨਾਲ ਕਿ ਆਹ ਪੈਚ ਕੌਣ ਲਗਾ ਰਿਹਾ। ਅੰਕਲ ਨੇ ਕਿਹਾ ਕਿ ਇਹ ਉੱਥੇ ਰੋਟੀ ਖਾ ਰਹੇ ਨੇ। ਮੈਂ ਉਹਨਾਂ ਕੋਲ ਗਿਆ ਦੋਸਤੋ, ਉਸ ਤੋਂ ਬਾਅਦ ਜਦੋਂ ਇਹ ਕਹਿੰਦੇ ਨੇ ਕਿ ਉੱਧਰ ਰੋਟੀ ਖਾ ਰਿਹਾ, ਉਹਨਾਂ ਕੋਲ ਗਿਆ। ਉਸ ਤੋਂ ਬਾਅਦ ਜਿਹੜੀ ਗੱਲਬਾਤ ਹੋਈ ਹੈ ਤੁਸੀਂ ਦੇਖੋ ਵੀਡੀਓ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ। ਲੁਧਿਆਣੇ ਦੀਆਂ ਸੜਕਾਂ ਨੂੰ ਐਕਸਪੋਜ਼ ਮੈਂ ਕਰਕੇ ਰਹੂੰਗਾ। ਸ਼ੇਅਰ ਕਰਨਾ ਤੁਹਾਡਾ ਕੰਮ ਹੈ, ਸੜਕਾਂ ਠੀਕ ਕਰਾਉਣਾ ਪ੍ਰਸ਼ਾਸਨ ਦਾ ਕੰਮ ਹੈ। ਜੈ ਹਿੰਦ, ਜੈ ਸ਼੍ਰੀ ਰਾਮ। ਹੈਲੋ ਹੈਲੋ ਵੀਰ ਜੀ, ਭਾਜੀ, ये पैच वर्क का जो काम हो रहा है भाई साहब, तो ये पैच वर्क का जो काम है इधर भी होगा?
हाँ जी।
इधर भी होगा। कितने का एस्टिमेट बजट आया इस पैच के लिए?
ये नहीं पता।
ਦੇਖੋ, ਉਮੀਦ ਹੈ ਦੋਸਤੋ ਆਹ ਵਾਲਾ ਬਣੂਗਾ, ਉਮੀਦ ਕਰਦੇ ਹਾਂ ਕਿ ਬਣ ਜਾਵੇ ਤੇ ਜ਼ਿਆਦਾ ਵਧੀਆ ਵਾ। ਕਈ ਸਾਲਾਂ ਤੋਂ ਇਹ ਸੜਕ ਜਿਹੜੀ ਹੈ ਬਹੁਤ ਹੀ ਮਾੜੀ ਹਾਲਾਤ ਦੇ ਵਿੱਚ ਦੋਸਤੋ ਹੈ। ਉਮੀਦ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹਨੂੰ ਵੀ ਛੇਤੀ ਤੋਂ ਛੇਤੀ ਰਿਪੇਅਰ ਕਰਾਇਆ ਜਾਵੇ, ਕਿਉਂਕਿ ਆਉਣ ਵਾਲੇ ਜਾਣ ਵਾਲੇ ਜਿਹੜੇ ਵੀ ਹੈਗੇ ਰਾਹਗੀਰ, ਉਹਨਾਂ ਨੂੰ ਬੜੀ ਤਕਲੀਫ ਹੁੰਦੀ ਹੈ। ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਦੋਸਤੋ, ਇਹ ਅੱਜ ਯਾਨੀ ਤੀਹ ਬਾਰਾਂ ਦੋ ਹਜ਼ਾਰ ਪੱਚੀ ਦੀ ਹੈ ਦੋਸਤੋ। ਤੁਸੀਂ ਦੇਖ ਲਿਆ ਹੋਵੇਗਾ, ਕਰਮਚਾਰੀ ਨੇ ਸਾਨੂੰ ਕਿਹਾ ਸੀਗਾ ਕਿ ਉਹ ਵਾਲੀ ਸੜਕ ਵੀ ਬਣੇਗੀ ਜਿਹੜੀ ਸਿੱਧਾ ਰੇਲਵੇ ਸਟੇਸ਼ਨ ਨੂੰ ਜਾ ਰਹੀ ਹੈ, ਪਰ ਤੁਸੀਂ ਅੱਜ ਦੀ ਲਾਈਵ ਤਸਵੀਰਾਂ ਦੇਖ ਸਕਦੇ ਹੋ, ਉੱਥੇ ਕੁਝ ਨਹੀਂ ਬਣਿਆ। ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਕਿਉਂ ਨਹੀਂ ਸਮਝ ਆਉਂਦੀ ਬਾਈ? ਤੁਸੀਂ ਇੱਕ ਇੱਕ ਰੁਪਈਏ ਤੇ ਟੈਕਸ ਦੇ ਰਹੇ ਹੋ, ਇੱਕ ਇੱਕ ਪੈਸੇ ਤੇ ਤੁਸੀਂ ਚੀਜ਼ਾਂ ਤੇ ਟੈਕਸ ਦੇ ਰਹੇ ਹੋ, ਤੇ ਤੁਹਾਨੂੰ ਬਦਲੇ ਦੇ ਵਿੱਚ ਕੀ ਮਿਲਦੀ ਆ? ਆਹ ਸੜਕ, ਲੁਧਿਆਣੇ ਦੀਆਂ ਸੜਕਾਂ ਦੇਖ ਕੇ ਸਮਝ ਨਹੀਂ ਆਉਂਦਾ ਕਿ ਸੜਕਾਂ ਤੇ ਪੰਚ ਹੈ ਜਾਂ ਪੰਚ ਤੇ ਸੜਕਾਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਫੋਲੋ ਕਰੋ, ਆਪਣੇ ਰਾਏ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਜੈ ਹਿੰਦ, ਜੈ ਸ਼੍ਰੀ ਰਾਮ।